ਮੌਕੇ ਜੋ ਸਾਡੇ ਸ਼ਹੀਦ ਏ ਆਜ਼ਮ ਸਰਦਾਰ ਭਗਤ ਸਿੰਘ ਦਾ 15ਵਾਂ ਟੂਰਨਾਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਗਰਾਊਂਡ ਵਿੱਚ ਹੋਇਆ। ਸੋ ਇਹਦੇ ਵਿੱਚ ਅਖੀਰਲੇ ਪਲਾਂ ਤੇ ਹੈ, ਟੂਰਨਾਮੈਂਟ ਦੀ ਸਮਾਪਤੀ ਹੋਈ। ਸੋ ਇਹਦੇ ਵਿੱਚ ਸਾਡੀਆਂ ਟੋਟਲ ਫੁੱਟਬਾਲ ਲੈਵਲ ਦੀਆਂ, ਫੁੱਟਬਾਲ ਦੀਆਂ 24 ਟੀਮ ਨੇ ਪਾਰਟੀਸਪੇਟ ਕੀਤਾ। ਇਸ ਤੋਂ ਇਲਾਵਾ ਜੋ ਪਿੰਡ ਪੱਧਰ ਦੀਆਂ ਸੀ, ਇਸ ਤੋਂ ਇਲਾਵਾ ਛੇ ਅਕੈਡਮੀਆਂ ਨੇ ਹਿੱਸਾ ਲਿਆ। ਸੋ ਲੜਕੀਆਂ ਦੀ ਟਗ ਆਫ ਵਾਰ ਜੋ ਸਕੂਲ ਲੈਵਲ ਤੇ ਕਰਾਈ ਹੈ, ਤੇ ਇਹਦੇ ਨਾਲ ਹੀ ਖੁਸ਼ੀ ਔਰ ਮਾਣ ਇਹ ਇਸ ਗੱਲ ਦਾ ਹੈ ਕਿ ਅੱਜ ਇੰਟਰ ਸਟੇਟ ਐਥਲੈਟਿਕਸ ਮੁਕਾਬਲੇ ਲੜਕੇ ਔਰ ਲੜਕੀਆਂ ਦੇ ਹੋਏ ਨੇ ਤੇ ਦੂਜੀਆਂ ਸਟੇਟਸ ਤੋਂ ਇੱਥੋਂ ਆ ਕੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਔਰ ਮੈਕਸੀਮਮ ਪ੍ਰਾਈਜ਼ ਜਿਹੜੇ ਹੈਗੇ ਆ, ਉਹ ਊਨੇ ਵਾਲੇ ਲੈ ਕੇ ਗਏ ਆ। ਸੋ ਮੇਰੀ ਇਹੀ ਇੱਕ ਪੰਜਾਬੀਆਂ ਵਾਸਤੇ ਵੀ, ਜੋ ਜਿਨ੍ਹਾਂ ਦੇ ਸਾਡੇ ਕੋਚਿਸ ਸਾਹਿਬਾਨ ਨੇ, ਜੋ ਉਹਨਾਂ ਦੇ ਪੇਰੈਂਟਸ ਨੇ, ਕਿ ਉਹਨਾਂ ਤੋਂ ਹਿਮਾਚਲ ਪ੍ਰਦੇਸ਼ ਤੋਂ ਜਿੰਨੇ ਬੱਚੇ ਆਏ ਹੈਗੇ ਆ, ਜਿੰਨੀਆਂ ਈਵੈਂਟਸ ਹੋਈਆਂ ਸੀ, ਉਹਦੇ ਵਿੱਚ 10 ਪ੍ਰਾਈਜ਼ ਉਹਨਾਂ ਦੇ ਆਏ ਹੈਗੇ ਆ। ਪੰਜਾਬ ਦਾ ਜੋ ਸਟੈਂਡਰਡ ਹੈ, ਜੋ ਲੈਵਲ ਹੈ, ਉਹ ਲੋ ਹੋ ਰਿਹਾ ਹੈਗਾ। ਸੋ ਮੇਰੀ ਇਹੀ ਸਿਰਫ ਤੁਹਾਨੂੰ ਚੈਨਲ ਵਾਲਿਆਂ ਨੂੰ ਵੀ ਇਹੀ ਤੁਹਾਨੂੰ ਰਿਕੁਐਸਟ ਹੈਗੀ ਆ।